P B ਛੱਬੀ ਨਿਊਜ਼ ਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਖੰਨੇ ਸ਼ਹਿਰ ਦੇ ਵਿੱਚ ਬੁੱਕ ਮਾਰਕੀਟ ਬੜੀ ਮਸ਼ਹੂਰ। ਬੁੱਕ ਮਾਰਕੀਟ ਦੇ ਵਿੱਚ Arvind Fast Food ਵਾਲੇ ਦੀ ਸ਼ਾਪ ਤੇ ਪਹੁੰਚੇ ਹਾਂ। ਪੀਬੀ ਛੱਬੀ ਨਿਊਜ਼ ਚੈਨਲ ਦੀ ਸਮੁੱਚੀ ਸਾਰੀ ਟੀਮ, ਮੈਂ ਸਰਬਜੀਤ ਸਿੰਘ, ਉਮੀਦ ਕਰਦਾ ਤੁਸੀਂ ਠੀਕ ਹੋਵੋਗੇ, ਤੁਹਾਡੇ ਪਰਿਵਾਰ ਚੜ੍ਹਦੀ ਕਲਾ ਵਿੱਚ ਹੋਣਗੇ। ਜਿਵੇਂ ਕਿ special burger, special momos, spring roll ਤੇ ਚਣੇ ਦਾ ਸੂਪ ਵੀ ਮਿਲਦਾ ਹੈ। ਵਿਜ਼ਿਟ ਕਰਿਆ ਕਰੋ ਬੁੱਕ ਮਾਰਕੀਟ ਦੇ ਵਿੱਚ। ਜਦੋਂ ਵੀ ਤੁਸੀਂ ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਪਹੁੰਚਦੇ ਹੋ ਤਾਂ ਇੱਥੇ ਜ਼ਰੂਰ ਟੇਸਟ ਕਰਕੇ ਜਾਇਆ ਕਰੋ Arvind Fast Food ਵਾਲੇ ਤੇ ਸਪੈਸ਼ਲ ਬਰਗਰ ਤੇ ਸਪੈਸ਼ਲ ਸੂਪ। Welcome ਤੁਹਾਡਾ ਪੀਬੀ ਛੱਬੀ ਨਿਊਜ਼ ਚੈਨਲ ਦੀ ਸਮੁੱਚੀ ਟੀਮ ਵੱਲੋਂ। ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਕਿਹੜੀ ਵੈਰਾਈਟੀ ਹੈ, ਸਾਡੇ ਸਰੋਤਿਆਂ ਨੂੰ ਆਪਣੇ ਨਾਲ ਸਾਂਝੀਆਂ ਕਰੋ।
ਆਪਣੇ ਕੋਲ ਮੇਰੇ burger, noodle, Manchurian, spring roll, momos, soup ਜੀ।
ਸੂਪ ਦਾ ਕਿੰਨੇ ਦਾ ਦੇ ਰਹੇ ਹੋ ਕੱਪ?
ਤੀਹ ਰੁਪਏ ਪਰ ਹੈ ਜੀ।
ਹੈ?
ਤੀਹ ਰੁਪਏ ਜੀ।
ਤੀਹ ਰੁਪਏ ਦਾ।
ਹਾਂਜੀ ਹਾਂਜੀ।
ਕਿਹੜਾ ਕਿਹੜਾ ਸੂਪ ਹੈ ਜੀ?
ਟਮਾਟੋ ਚਨਾ ਜੀ।
ਟਮਾਟੋ ਚਨੇ। ਹੋਰ ਇਸ ਤੋਂ ਇਲਾਵਾ?
ਹਾਂਜੀ। ਇਹਦੇ ਇਲਾਵਾ ਬਰਗਰ ਮਿਲੂਗੀ ਜੀ।
ਅੱਛਾ ਜੀ।
ਉਹਦਾ ਨੂਡਲ ਮਿਲੂਗੀ ਜੀ।
ਕਿੰਨੇ ਟਾਈਮ ਤੋਂ ਬੁੱਕ ਮਾਰਕੀਟ 'ਚ ਖੜਦੇ ਹੋ?
ਮੇਰਾ ਕਾਫੀ ਸਾਲ ਹੋ ਗਈ।
ਕਿੰਨੇ ਸਾਲ ਹੋ ਗਏ?
ਚਾਰ ਪੰਜ ਸਾਲ ਜੀ।
ਚਾਰ ਪੰਜ ਸਾਲ ਹੋ ਗਏ।
ਹਾਂਜੀ ਹਾਂਜੀ।
ਔਰ ਨਿਊਡਲਸ ਹੋ ਗਿਆ?
ਹਾਂਜੀ, ਬਰਗਰ ਹੋ ਗਈ, ਮਨਚੂਰੀਅਨ ਹੋ ਗਿਆ, ਸਪਰਿੰਗ ਰੋਲ, ਮੋਮੋਸ।
ਅੱਛਾ ਜੀ।
ਤੀਹ ਰੁਪਏ ਦਾ ਬਰਗਰ ਰੱਖੀ ਜੀ, ਅੱਸੀ ਰੁਪਏ ਦਾ ਫੁੱਲ ਹੈ, ਚਾਲੀ ਰੁਪਏ ਦਾ ਚਾਲੀ ਰੁਪਏ ਦਾ ਹਾਫ ਹੈ ਮਨਚੂਰੀਅਨ, ਅੱਸੀ ਰੁਪਏ ਦਾ ਫੁੱਲ ਪਲੇਟ ਨੂਡਲ ਹੀ, ਚਾਲੀ ਰੁਪਏ ਦਾ ਹਾਫ ਪਲੇਟ ਨੂਡਲ, ਅੱਸੀ ਰੁਪਏ ਦਾ ਫੁੱਲ ਪਲੇਟ ਸਪਰਿੰਗ ਰੋਲ ਦੋ ਚਾਰ ਪੀਸ ਹੋ ਗਈ, ਹਾਫ ਪਲੇਟ ਦੇ ਦੋ ਪੀਸ ਹੋ ਗਏ, ਚਾਲੀ ਰੁਪਏ ਦਾ ਹਾਫ ਹੈ, ਫੁੱਲ ਅੱਸੀ ਰੁਪਏ।
ਇੱਥੋਂ ਲੋਕਲ ਹੀ ਆਏ ਆ ਜੀ।
ਅੱਛਾ ਜੀ, ਕੀ ਲੈਣ ਆਏ ਹੋ?
ਆਪਾਂ ਸਪੈਸ਼ਲ ਇਹਦੇ ਤੋਂ ਲੈ ਕੇ ਆਈਦੇ ਮੋਮਸ, ਨਿਊਡਲ, ਮਨਚੂਰੀਅਨ।
ਕੀ ਲੈਣ ਆਏ ਹੋ?
ਅੱਜ ਮੋਮਸ ਸਪੈਸ਼ਲ।
ਮੋਮੋਸ ਰੋ- ਰੋਜ਼ ਲੈਣ ਆਉਂਦੇ ਹੋ?
ਨਾ ਨਾ, ਹਫਤੇ 'ਚ ਇੱਕ ਵਾਰ।
ਕਿ ਕਿਵੇਂ ਦਾ ਟੇਸਟ ਹੈ ਜੀ?
ਬਹੁਤ ਵਧੀਆ ਟੇਸਟ ਹੈ।
ਅੱਛਾ ਜੀ।
ਘਰੋਂ ਸਪੈਸ਼ਲ ਆਰਡਰ ਆਂਦਾ, ਇੱਥੋਂ ਹੀ ਲੈ ਕੇ ਜਾਣੇ ਬੱਚਿਆਂ ਦਾ।
ਬੱਚਿਆਂ ਦਾ ਵੀ। ਜੀ, ਕਿੱਥੋਂ ਆਏ ਹੋ?
ਹਾਂਜੀ।
ਆਪਣੇ ਲੋਕਲ ਹੈ ਜੀ।
ਲੋਕਲ ਹੀ ਹੋ ਜੀ?
ਹਾਂਜੀ ਹਾਂਜੀ।
ਹਾਂਜੀ, ਕੀ ਲੈਣ ਆਏ ਹੋ?
ਚਨਾ ਸੂਪ ਪੀਣਾ ਹੈ ਜੀ।
ਅੱਛਾ ਜੀ, ਕਿਵੇਂ ਦਾ ਲੱਗਦਾ ਤੁਹਾਨੂੰ?
ਵਧੀਆ ਬਣਾਉਂਦੇ ਨੇ ਜੀ।
ਵਧੀਆ ਲੱਗਦਾ ਜੀ।
ਹਾਂਜੀ।
ਹੋਰ ਕਿਹੜੀ ਕਿਹੜੀ ਆਈਟਮ ਲੈਣ ਆਉਂਦੇ ਹੋ?
ਬਰਗਰ ਜੀ।
Arvind Fast Food ਵਾਲੇ ਦਾ ਜੋ ਟਾਈਮ ਟੇਬਲ ਹੈ, ਤੁਹਾਡੇ ਨਾਲ ਮੈਂ ਸਾਂਝਾ ਕਰਨ ਜਾ ਰਿਹਾ। ਇਹ ਸ਼ਾਮੀ ਚਾਰ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਬੁੱਕ ਮਾਰਕੀਟ ਦੇ ਵਿੱਚ Arvind Fast Food ਵਾਲਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਖਾਣ ਪੀਣ ਵਾਲਿਓ। ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ, ਧੰਨਵਾਦ।